ਅੱਜ ਜੋ ਪੰਜਾਬ ਦੇ ਹਾਲਾਤ ਹੋਏ ਨੇਗੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਆ। ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਵੀ ਤੁਸੀਂ ਰੋਜ਼ ਹੀ ਧਰਨੇ ਲਾਉਣੇ ਹੋ, ਰੋਜ਼ ਹੀ ਮੁਜ਼ਾਹਰੇ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਸਵਾਲ ਪੁੱਛਦਾ, ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਏ ਹੋ, ਕੀ ਤੁਸੀਂ ਦੱਸੋ, ਜਿਵੇਂ ਅਸੀਂ ਕਹਿਣਾ ਵੀ ਅਸੀਂ ਆਜ਼ਾਦ ਨਹੀਂ ਹੈਗੇ, ਮੀਡੀਆ ਆਜ਼ਾਦ ਹੈਗਾ, ਜਿਸ ਤਰ੍ਹਾਂ ਮੀਡੀਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਂਦੀਆਂ ਨੇਗੀਆਂ, ਉਹ ਸਭ ਨੂੰ ਪਤਾ ਹੀ ਹੈ। ਜਦੋਂ ਜੇਲ੍ਹਾਂ ਦੇ ਵਿੱਚ ਜਾਂਦੇ ਆ, ਥਾਣਿਆਂ ਦੇ ਵਿੱਚ ਜਾਂਦੇ ਆ, ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ, ਤਾਂ ਜਦੋਂ ਪ੍ਰਸ਼ਾਸਨ ਵਾਲੇ ਨੂੰ ਪੁੱਛਦੇ ਆ ਅਧਿਕਾਰੀਆਂ ਨੂੰ ਵੀ ਸਾਡਾ ਕੀ ਕਸੂਰ ਆ, ਦੱਸੋ ਬਈ, ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਆਜ਼ਾਦ ਹੈਗੇ, ਪੁਲਿਸ ਕਹਿੰਦੇ ਅਸੀਂ ਵੀ ਨਹੀਂ ਆਜ਼ਾਦ ਹੈਗੇ, ਕਿਉਂਕਿ ਪਤਾ ਜਿਨ੍ਹਾਂ ਨੂੰ ਆਸ ਟਾਈਮ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ, ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਅੱਜ 50 ਦਿਨ ਦੇ ਤਕਰੀਬਨ ਤਕਰੀਬਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਉੱਪਰ ਬੈਠੇ ਨੂੰ ਹੋ ਗਏ। ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਸਵਾ ਤਿੰਨ ਕਰੋੜ ਵੋਟ ਦਾ ਮਾਲਕ ਹਾਂ, ਦੱਸ ਭਰਾਵਾ ਕਿੱਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ, ਕਿੱਦਣ ਦਾ ਜਾ ਕੇ ਦਿੱਲੀ ਮੂਹਰੇ ਧਰਨਾ ਲਾਇਆ ਹੈ ਕਿ ਸਾਡਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, 90% ਕੁਰਬਾਨੀਆਂ ਦਿੱਤੀਆਂ, ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ, ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ? ਦੱਸੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਵਾਬ। ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ, ਤੀਜੇ ਦਿਨ ਕਿਤੇ ਕੇਜਰੀਵਾਲ ਨੂੰ ਛੁਡਾਉਣ ਲਈ ਧਰਨਾ ਲਾਉਣ ਨਹੀਂ ਜਾਂਦਾ, ਕਿਤੇ ਸੰਜੇ ਸਿੰਘ ਨੂੰ ਕਦੇ ਵੋਟਾਂ ਮੰਗਣ ਲਈ ਦਿੱਲੀ ਦੇ ਵਿੱਚ ਜਾਂਦੇ ਨੇ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ? ਇਸ ਕਰਕੇ ਅੱਜ ਹਰੇਕ ਵਰਗ ਆ ਜਿਹੜਾ ਅੱਜ ਦੁਖੀ ਹੈ। ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ, ਆਪਣੇ ਹੱਕਾਂ ਦੀ ਗੱਲ ਕਰਦਾ, ਆਪਣੇ ਪੰਥ ਦੀ ਗੱਲ ਕਰਦਾ, ਆਪਣੀ ਕੌਮ ਦੀ ਗੱਲ ਕਰਦਾ, ਚੱਲ ਜੇਲ੍ਹ 'ਚ ਜਾਂ ਫਿਰ ਚੱਕੋ ਮਰਵਾ ਦਿੱਤਾ ਜਾਂਦਾ। ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਇਹ ਹਾਲਾਤਾਂ ਨੂੰ ਦੇਖਦੇ ਹੋਏ, ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਇਕੱਠ ਕੀਤਾ ਗਿਆ, ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ, ਸਾਡੇ ਨੌਜਵਾਨਾਂ ਸਾਡੇ ਨੌਜਵਾਨਾਂ ਵੱਲੋਂ ਸਾਡਾ ਪੂਰਨ ਸਮਰਥਨ ਹੈ। ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕਹਾਉਣ ਵਾਲੇ, ਖੇਤਰੀ ਪਾਰਟੀ ਕਹਾਉਣ ਵਾਲੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ, ਦੂਜੇ ਤੀਜੇ ਦਿਨ ਉਹ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਬਿਆਨ ਦਿੰਦਾ ਸੁਖਬੀਰ ਬਾਦਲ ਦੇ। ਅੱਜ ਤੇਰਾ 20000 ਆਗੂ ਤਾਂ 15 ਤੋਂ 20000 ਆਗੂ ਤੇਰਾ ਹੋਣਾ ਨਹੀਂ, ਵੈਸੇ 10000 ਆਗੂ ਹੈ ਤੇਰਾ ਪੂਰੇ ਪੰਜਾਬ ਦੇ ਵਿੱਚ। ਮੈਂ ਕਹਿਣਾ ਚਾਹਣਾ, ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ, ਤੂੰ ਰੋਜ਼ ਹੀ ਗੱਲ ਕਰਦਾ ਕਿ ਅਕਾਲੀ ਦਲ ਦਾ ਬੜਾ ਵੱਡਾ ਸੰਘਰਸ਼ ਰਿਹਾ, ਬੜਾ ਵੱਡਾ ਯੋਗਦਾਨ ਪਾਇਆ ਪੰਜਾਬ ਲਈ, ਅਸੀਂ ਵੀ ਮੰਨਦੇ ਹਾਂ, ਸਾਡੇ ਵੀ ਦਾਦਿਆਂ ਨੇ ਜੇਲ੍ਹਾਂ ਕੱਟੀਆਂ ਅਕਾਲੀ ਦਲ ਲਈ, ਯੋਗਦਾਨ ਪਾਇਆ। ਪਰ ਜੇ ਤੂੰ ਚਾਹੁੰਦਾ ਅਕਾਲੀ ਦਲ ਬਚਾਉਣਾ ਤਾਂ ਤੈਨੂੰ ਮੈਂ ਐਲਾਨ ਕਰਦਾ, ਤੈਨੂੰ ਚੈਲੰਜ ਕਰਦਾ, ਤੇਰਾ 10 15000 ਜਿੰਨਾ ਆਗੂ ਹੈ, ਜਿਨ੍ਹਾਂ ਦੇ ਸਿਰ ਤੇ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਬੰਦੀ ਸਿੰਘਾਂ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾ ਦੇ, ਤਾਂ ਤੇਰਾ ਕੱਖ ਬਚ ਜੂ। ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰਦੇ ਪੰਜਾਬ ਦੇ ਵਿੱਚੋਂ। ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਹੈ। ਜੋ ਕੁਝ ਤੁਸੀਂ ਅਕਾਲ ਤਖਤ ਨੂੰ ਅੱਜ ਦੋ ਇਕੱਠ ਹੋਏ ਨੇਗੇ ਇਸ ਮੁਕਤਸਰ ਦੀ ਧਰਤੀ ਤੇ, ਇੱਕ ਤਾਂ ਉਹ ਇਕੱਠ ਹੋਇਆ ਜਿਹੜਾ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਈ ਖੜਾ ਹੈ। ਦੂਜਾ ਇਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਹੈ। ਉਹ ਇਕੱਠ ਆ ਹੈ। ਉਹ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕ ਹੋ, ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਹੈ ਤੇ ਉਹ ਪੰਜਾਬ ਸਰਕਾਰ ਨਾਲ ਹੈ। ਅਸੀਂ ਇਹਨਾਂ ਦੀ ਮੰਜੀ ਪੀੜ੍ਹੀ ਉਸ ਤਰ੍ਹਾਂ ਠੋਕਾਂਗੇ, ਤੁਸੀਂ ਦੇਖਦੇ ਜਾਇਓ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਦਾਂਗੇ। ਇਹਨਾਂ ਬੇਈਮਾਨਾਂ ਦਾ ਤਖਤ ਤਾਜ ਸਭ ਖੋਹ ਕੇ ਪਰਾਂ ਮਾਰਾਂਗੇ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਹੈ, ਜੇਲ੍ਹਾਂ 'ਚ ਸਟਾਇਆ ਹੈ, ਝੂਠੇ ਪਰਚੇ ਪਾਏ ਨੇ। ਮੈਨੂੰ ਮੀਡੀਆ ਜਵਾਬ ਦੇ ਦੇ, ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ, ਕੀ ਤੁਹਾਡੇ ਨਾਲ ਧੱਕਾ ਹੋ ਨਹੀਂ ਰਿਹਾ? ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਲਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ? ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣ, ਐਸਐਸਪੀ ਜਵਾਬ ਦੇ ਦੇ, ਡੀਐਸਪੀ ਜਵਾਬ ਦੇ ਦੇ, ਜਿੱਡੇ ਵੀ ਵੱਡੇ ਅਧਿਕਾਰੀ ਨੇ ਉਹ ਵੀ ਜਵਾਬ ਦੇ ਦੇਣ। ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ, ਹੱਕਾਂ ਦੀ ਗੱਲ ਕੀਤੀ ਹੁੰਦੀ, ਨਾ ਅੱਜ ਧਰਨੇ ਲਾਉਣ ਦੀ ਲੋੜ ਸੀ, ਨਾ ਅੱਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ। ਇਹਨਾਂ ਦੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ, ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ, ਭਾਈ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਨੇ, ਅੱਜ ਸਾਡੇ ਕੋਲੇ ਐਮਪੀ ਸਰਬਜੀਤ ਜੀ ਖਾਲਸਾ ਜੀ ਬੈਠੇ ਨੇਗੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਝੁਕਣ ਦੀ ਲੋੜ ਨਹੀਂ। ਤੁਸੀਂ ਗੱਲ, ਆਪਾਂ ਗੱਲ ਠੰਡੀ ਨਹੀਂ ਕਦੇ ਵੀ ਕਰਨੀ, ਆਪਾਂ ਗੱਲ ਆਪਣੇ ਹੱਕਾਂ ਦੀ ਹਿੱਕ ਡਾਹ ਕੇ ਗੱਲ ਕਰਨੀ ਹੈ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਗੱਲ ਕਹਿਣਾ ਚਾਹੁੰਦਾ, ਕੁਝ ਲੋਕਾਂ ਦੀਆਂ ਨਾਰਾਜ਼ਗੀਆਂ ਨੇ, ਮੈਂ ਵੀ ਵੋਟਾਂ ਮੰਗ ਕੇ ਗਿਆ, ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ, ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਹਿੱਕ ਡਾਹ ਕੇ ਪੰਜਾਬ ਦੀ ਗੱਲ ਕਰਨੀ ਹੈ, ਆਪਣੇ ਹੱਕਾਂ ਦੀ ਗੱਲ ਕਰਨੀ ਹੈ। ਇਸ ਕਰਕੇ ਇੰਨੇ ਕੁ ਮੈਂ ਉਮੀਦਾਂ ਲੈ ਕੇ ਆਇਆ, ਮੈਂ ਬੇਨਤੀਆਂ ਲੈ ਕੇ ਆਇਆ ਕਿ ਆਪਾਂ ਜਿਹੜੇ ਆਪਣੇ ਪੰਜਾਬ ਦੇ ਹੱਕ ਨੇ, ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ, ਕਿਉਂਕਿ ਹੁਣ ਇਹਨਾਂ ਦੇ ਅੱਲੇ ਪੱਲੇ ਤਾਂ ਲੀਰਾਂ ਦੀ ਖਿੱਦੋ ਨੇ ਸਭ ਖਿੰਡ ਚੁੱਕੇ ਨੇਗੇ। ਹੁਣ ਤੁਹਾਡੀ ਵਾਰੀ ਹੈ, ਤੁਸੀਂ ਕਿਵੇਂ ਪਹਿਰਾ ਦੇਣਾ ਸੱਚ ਤੇ, ਕਿਵੇਂ ਸੱਚ ਲਈ ਲੜਨਾ ਹੈ, ਇਹ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਹੈ, ਜਿਹਦੇ ਕੋਲੇ ਆਪਣਾ ਇਹ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੋਹਰਤ ਕਮਾਉਣ ਲਈ ਆ ਰਿਹਾ ਹੈ, ਉਹ ਇਸ ਪਾਰਟੀ ਦੇ ਵਿੱਚ ਨਾ ਆਵੇ, ਕਿਉਂਕਿ ਹਿੱਕ ਡਾਹ ਕੇ ਲੜਨੀ ਪੈਣੀ ਆ। ਪਿੱਛੇ ਜੇ ਨਾ ਕੋਈ ਐਮਐਲਏ ਨਾ ਕੋਈ ਐਮਪੀ ਆ, ਕਰੋੜਾਂ ਰੁਪਇਆ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮ ਲਿਆਤਾ ਸੀਗਾ ਤੁਹਾਡੀ ਤਾਕਤ ਨਾਲ। ਇਸ ਕਰਕੇ ਜੁਰਤ ਹੋਣੀ ਚਾਹੀਦੀ ਹੈ। ਕੱਲਾ ਐਮਐਲਏ ਜਾਂ ਐਮਪੀ ਬਣਨਾ ਜ਼ਰੂਰੀ ਨਹੀਂ, ਪਰ ਇਸ ਤੋਂ ਵੱਡੀ ਜ਼ਰੂਰਤ ਜੁਰਤ ਲੋਕਾਂ ਦੇ ਲੜਨ ਲਈ ਵੀ ਹੋਣੀ ਚਾਹੀਦੀ ਹੈ। ਇਹ ਮੈਂ ਸਾਰੇ ਤੁਹਾਡੇ ਲੋਕਾਂ ਨੂੰ ਬੇਨਤੀ ਕਰਦਾ, ਇਸ ਕਰਕੇ ਆਪਣੇ ਲਾਲਚ ਨਿੱਜੀ ਹਿੱਤ ਤਿਆਗ ਕੇ, ਜਿਵੇਂ ਅੱਜ ਭਾਈ ਅੰਮ੍ਰਿਤਪਾਲ ਜੀ ਬੈਠਾ ਆਪ- ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਹੈ, ਪਹਿਲਾਂ ਐਨਐਸਏ ਫਿਰ ਯੂਏਪੀਏ ਲਗਾ ਦਿੱਤਾ ਗਿਆ। ਇਸ ਕਰਕੇ ਇਸ ਤਰ੍ਹਾਂ ਜੇਲ੍ਹਾਂ ਕੱਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹੋ, ਕਿਉਂਕਿ ਸਰਕਾਰਾਂ ਨੇ ਬੜਾ ਜ਼ੋਰ ਲਾਉਣਾ ਹੈ। ਅੱਜ ਸੁਖਬੀਰ ਬਾਦਲ ਪੂਰੀਆਂ ਵੱਡੀਆਂ ਵੱਡੀਆਂ ਬੱਸਾਂ ਭਰ ਕੇ ਲੈ ਗਿਆ, ਹੋ ਜਾਂਦੀਆਂ ਨੇ ਮੈਨੂੰ ਲੱਗਦਾ ਬੱਸਾਂ ਸ਼ਾਇਦ ਕੁਝ ਮੁੜਨੇ ਵੀ ਸ਼ੁਰੂ ਹੋ ਗਈਆਂ, ਕਿਉਂਕਿ ਪੈਸੇ ਦੇ ਜ਼ੋਰ ਤੇ ਲੈ ਗਿਆ। ਤੁਸੀਂ ਆਪ ਮੁਹਾਰੇ ਚੱਲ ਕੇ ਲੋਕ ਆਏ ਹੋ, ਇਸ ਕਰਕੇ ਸਾਰਾ ਪੰਜਾਬ ਆਉਣ ਨੂੰ ਤਿਆਰ ਹੈ। ਬਹੁਤ ਸਾਰੇ ਸਾਰੇ ਥਾਵਾਂ ਤੇ ਨੌਜਵਾਨ ਘੇਰੇ ਗਏ ਨੇ। ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਅੱਟੀ ਚੋਟੀ ਦਾ ਜ਼ੋਰ ਲਾਉਣਾ ਲਾ ਲਓ, ਇਹ ਪੰਜਾਬ ਦੇ ਵਿੱਚ ਹਨੇਰੀ ਚੱਲ ਚੁੱਕੀ ਹੈ। ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾਅ ਆਊਗਾ, ਨਵੀਂ ਖੇਤਰੀ ਪਾਰਟੀ ਆਊਗੀ, ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਵੰਗਾਰੂਗੀ। ਮੋਦੀ ਇੱਥੇ ਜਿਹੜਾ ਮਰਜ਼ੀ ਸੈਂਟਰ ਦੇ ਵਿੱਚ ਬੈਠਾ ਹੋਵੇ, ਪੰਜਾਬ ਚੱਲ ਕੇ ਆਊਗਾ, ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ, ਇੰਨੀ ਜੁਰਤ ਵਾਲੀ ਪਾਰਟੀ ਹੋਣੀ ਚਾਹੀਦੀ ਹੈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਤੁਸੀਂ ਪਹੁੰਚੇ ਹੋ, ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਹੈ। ਤੁਹਾਡੇ ਕੋਲੇ ਨਿੱਜ ਨੂੰ ਆਪਣੇ ਨੂੰ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰਨ ਲਈ ਆਇਓ, ਆਪਣੀ ਕੌਮ ਲਈ ਕੁਝ ਲਈ ਕੁਝ ਕਰਨ ਲਈ ਆਇਓ, ਇਹ ਸੇਵਾ ਕਰਨ ਲਈ ਆਇਓ। ਜਿਵੇਂ ਪਹਿਲਾਂ ਬਾਦਲ ਵੀ ਕਹਿੰਦੇ ਹੁੰਦੇ ਸੀ ਸੇਵਾ ਕਰ ਰਹੇ ਹੋ, ਰਾਜ ਨਹੀਂ ਸੇਵਾ। ਉਹਨਾਂ ਨੇ ਜਿਹੜੀ ਸੇਵਾ ਕੀਤੀ ਹੈ ਉਸ ਨੂੰ ਸਭ ਨੂੰ ਹੀ ਪਤਾ ਹੀ ਹੈ ਪੰਜਾਬ ਦੇ ਲੋਕਾਂ ਨੂੰ। ਉਹੋ ਜਿਹੀ ਸੇਵਾ ਕਰਨ ਲਈ ਨਾ ਆਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜਾਣੇ ਤੁਸੀਂ ਇੱਥੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।